ਪਰਮ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਾਡਾ ਗੱਲ ਕਰਨ ਦਾ ਵਿਸ਼ਾ ਹੈ ਕੁਦਰਤ ਨੂੰ ਪਿਆਰ ਕਰਨਾ। ਕੁਦਰਤ ਨੂੰ ਪਿਆਰ ਕਰੋ। ਜਿੰਨਾ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ, ਉਨਾ ਹੀ ਤੰਦਰੁਸਤ ਰਹੋਗੇ, ਜਵਾਨ ਰਹੋਗੇ, ਖੁਸ਼ ਰਹੋਗੇ, ਆਨੰਦ ਮਾਣੋਗੇ। ਔਰ ਜੇ ਇਹ ਆਨੰਦ ਔਰ ਖੁਸ਼ੀਆਂ ਜੋ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਨੇ ਔਰ ਜ਼ਿੰਦਗੀ ਦਾ ਸਾਡਾ ਮਕਸਦ ਵੀ ਇਹੀ ਹੈ, ਤਾਂ ਤੁਸੀਂ ਕੁਦਰਤ ਨੂੰ ਜ਼ਰੂਰ ਪਿਆਰ ਕਰੋ। ਕੁਦਰਤ ਨੂੰ ਪਿਆਰ ਕਰਨ ਦੇ ਲਈ ਜ਼ਰੂਰੀ ਹੈ ਤੁਸੀਂ ਖੁੱਲ੍ਹੇ ਖੇਤਾਂ ਦੇ ਵਿੱਚ ਆਓ, ਪੰਛੀਆਂ ਦੀਆਂ ਆਵਾਜ਼ਾਂ ਸੁਣੋ ਔਰ ਚਹਿਚਹਾਟਾਂ ਚਹਾਟਾਂ ਸੁਣੋ ਔਰ ਹਵਾ ਦੀ ਸਰਸਰਾਹਟ ਸੁਣੋ। ਕੁਦਰਤ ਦਾ ਅਸੂਲ ਹੈ ਕਿ ਹਵਾ, ਪਾਣੀ, ਧਰਤ, ਅਗਨੀ ਤੇ ਆਕਾਸ਼, ਜੋ ਵਿਅਕਤੀ ਇਹਨਾਂ ਨਾਲ ਇੱਕ ਸੁਰ ਹੋ ਕੇ ਰਹਿੰਦੇ ਨੇ ਨਾ, ਮਤਲਬ ਪਾਣੀ ਦੇ ਵਿੱਚ ਨਹਾਉਣਾ, ਛਾਲਾਂ ਮਾਰ ਮਾਰ ਕੇ ਨਹਾਉਣਾ, ਆਨੰਦ ਮਾਣਨਾ, ਕਿਆ ਬਾਤ ਆ, ਖੁਸ਼ੀ ਹੁੰਦੀ ਆ, ਕਿਉਂਕਿ ਅਸੀਂ ਕਿਸੇ ਵੇਲੇ ਪਾਣੀ ਦਾ ਵੀ ਹਿੱਸਾ ਸੀਗੇ। ਇੱਦਾਂ ਧਰਤੀ ਹੈ, ਇਹਨਾਂ ਪੰਜਾਂ ਤੱਤਾਂ ਤੋਂ ਸਾਡਾ ਬਾਡੀ ਬਣੀ ਹੋਈ ਹੈ, ਸਾਡਾ ਸਰੀਰ ਬਣਿਆ ਹੋਇਆ, ਤੇ ਇਹਨਾਂ ਨਾਲ ਜਦੋਂ ਮੇਲ ਮਿਲਾਪ ਹੁੰਦਾ ਨਾ, ਤਾਂ ਫਿਰ ਆਨੰਦ ਬਣਦਾ। ਤੇ ਇਸ ਲਈ ਅਸੀਂ ਖੁਸ਼ ਹੀ ਤਾਂ ਹੁੰਦੇ ਹਾਂ ਜੇ ਅਸੀਂ ਇਹਨਾਂ ਤੱਤਾਂ ਦੇ ਨਾਲ ਮਿਲਦੇ ਹਾਂ, ਕਿਉਂਕਿ ਅਸੀਂ ਇਹਨਾਂ ਦਾ ਹੀ ਹਿੱਸਾ। ਅਸੀਂ ਪੰਛੀਆਂ ਦੀਆਂ ਆਵਾਜ਼ਾਂ ਸੁਣ ਕੇ ਇਸ ਕਰਕੇ ਖੁਸ਼ ਹੁੰਦੇ ਹਾਂ ਕਿਉਂਕਿ ਇਹ ਹੋ ਸਕਦਾ ਕਿਸੇ ਵਕਤ ਅਸੀਂ ਪੰਛੀਆਂ ਦੇ ਰੂਪ ਵਿੱਚ ਹੋਈਏ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ, ਲੱਖਾਂ ਸਾਲ ਪਹਿਲਾਂ, ਡਾਰਵਿਨ ਦੀ ਥਿਊਰੀ ਅਨੁਸਾਰ ਜੇ ਆਪਾਂ ਸੋਚੀਏ ਵੀ, ਤਾਂ ਵੀ ਅਸੀਂ ਕੁਦਰਤ ਦੇ ਨੇੜੇ ਰਹਿ ਕੇ ਹੀ ਆਨੰਦ ਮਾਣ ਸਕਦੇ ਹਾਂ, ਖੁਸ਼ ਰਹਿ ਸਕਦੇ ਹਾਂ। ਗੁਰੂ ਨਾਨਕ ਸਾਹਿਬ ਨੇ ਤਾਂ ਗੱਲ ਹੀ ਮੁਕਾਤੀ ਹੈ ਤੇ ਉਹ ਕਹਿੰਦੇ ਨੇ, ਕੁਦਰਤ ਕਰਨੀ ਕੁਦਰਤ ਬਰਨੀ ਕੁਦਰਤ ਭਉ ਸੁਖ ਸਾਰ, ਕੁਦਰਤ ਕਾਇਆ ਕੁਦਰਤ ਮਾਇਆ ਕੁਦਰਤ ਸਰਬ ਵਿਚਾਰ, ਕੁਦਰਤ ਰੰਗੀ ਕੁਦਰਤ ਬਦੀ ਕੁਦਰਤ ਜੀ ਜਹਾਨ, ਕੁਦਰਤ ਮਾਣ ਅਭਿਮਾਨ। ਪਿਆਰਿਓ, ਕੁਦਰਤ ਮਾਣ ਅਭਿਮਾਨ ਕਹਿੰਦੇ ਨੇ, ਜੋ ਮਾਣ ਕਰਦੇ ਉਹਦਾ ਉਹ ਵੀ ਕੁਦਰਤ ਹੈ, ਜੋ ਅਭਿਮਾਨ ਕਰਦੇ ਹੋ ਉਹ ਵੀ ਕੁਦਰਤ ਹੈ। ਕੰਮ ਵੀ ਕੁਦਰਤ ਨੇ, ਹਰ ਗੱਲ ਕੁਦਰਤ ਹੈ। ਜੇ ਹਰ ਗੱਲ ਕੁਦਰਤ ਹੈ ਨਾ, ਤਾਂ ਜ਼ਰੂਰੀ ਹੈ ਕਿ ਸਾਨੂੰ ਕੁਦਰਤ ਦੇ ਰੰਗਾਂ ਨੂੰ ਮਾਣਨਾ ਚਾਹੀਦਾ। ਅੱਛਾ, ਰੰਗਾਂ ਨੂੰ ਮਾਣਨ ਦੇ ਲਈ ਕਰੀਏ ਤਾਂ ਕੀ ਕਰੀਏ? ਅਸੀਂ ਕਰ ਉਲਟ ਰਹੇ ਹਾਂ। ਅਸੀਂ ਕੰਕਰੀਟ ਦੇ ਜੰਗਲ ਉਸਾਰ ਰਹੇ ਨੇ, ਵੱਡੇ ਵੱਡੇ ਮਕਾਨ, ਉੱਚੀਆਂ ਉੱਚੀਆਂ ਬਿਲਡਿੰਗਾਂ, ਵੀਹ ਵੀਹ ਪੰਜਾਹ ਪੰਜਾਹ ਮੰਜ਼ਲੀਆਂ ਬਿਲਡਿੰਗਾਂ, ਜਿੱਥੇ ਕੁਦਰਤ ਤੋਂ ਦੂਰ ਤੋਂ ਦੂਰ ਹੋਈ ਜਾ ਰਹੇ ਹਾਂ। ਉਲਟਾ ਡਰ ਪੈਦਾ ਹੋ ਰਿਹਾ ਅਜੀਬ ਕਿਸਮ ਦਾ, ਤੇ ਡਰ ਹੈ ਸਾਨੂੰ ਕੁਦਰਤ ਤੋਂ ਦੂਰ ਲਿਜਾ ਰਿਹਾ। ਇਹ ਦੂਰ ਇਹ ਦੁੱਖਾਂ ਦਾ ਕਾਰਨ ਹੈ, ਬਿਮਾਰੀਆਂ ਦਾ ਕਾਰਨ ਹੈ। ਸੋ ਦੋਸਤੋ, ਲੋੜ ਇਸ ਗੱਲ ਦੀ ਹੈ ਕਿ ਤੁਸੀਂ ਸਵੇਰੇ ਸਵੇਰੇ ਖੁੱਲ੍ਹੀ ਹਵਾ ਸਾਹ ਲਓ, ਪੰਛੀਆਂ ਦੀਆਂ ਆਵਾਜ਼ਾਂ ਸੁਣੋ, ਚਹਿਚਹਾਟਾਂ ਸੁਣੋ, ਕੁਦਰਤ ਦੇ ਵਿੱਚ ਆਨੰਦ ਮਾਣੋ। ਕਦੀ ਕਦੀ ਤੁਸੀਂ ਲੰਮੀ ਸੈਰ ਤੇ ਵੀ ਨਿਕਲੋ, ਔਰ ਇਹ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਨੇ। ਤੁਸੀਂ ਧਿਆਨ ਨਾਲ ਵੇਖੋ, ਜੋ ਮਹਾਂਪੁਰਸ਼ ਮਸ਼ਹੂਰ ਹੋਏ ਨੇ, ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹਾਂ ਬਾਰ-ਬਾਰ ਅੱਖਾਂ ਮੀਟ ਕੇ, ਉਹਨਾਂ ਨੇ ਲੰਮੀਆਂ ਉਦਾਸੀਆਂ ਕੀਤੀਆਂ ਨੇ। ਭਾਵੇਂ ਗੁਰੂ ਨਾਨਕ ਸਾਹਿਬ ਹੋਣ, ਭਾਵੇਂ ਹੋਰ ਕਿਸੇ ਧਰਮਾਂ ਦੇ ਅਨੁਯਾਈ ਹੋਣ, ਕ੍ਰਿਸ਼ਨ ਜੀ ਹੋਣ, ਰਾਮਚੰਦਰ ਹੋਣ, ਕੋਈ ਵੀ ਹੋਵੇ, ਜੋ ਵੀ ਮਹਾਂਪੁਰਸ਼ ਹੋਏ ਨੇ ਤੇ ਇਹਨਾਂ ਨੇ ਬਹੁਤ ਬਹੁਤ ਲੰਮੀਆਂ ਉਦਾਸੀਆਂ ਕੀਤੀਆਂ ਨੇ ਤੇ ਔਰ ਕੁਦਰਤ ਨਾਲ ਇੱਕਮਿਕ ਹੋ ਕੇ ਰਹੇ ਨੇ। ਤੁਸੀਂ ਬੜੇ ਧਿਆਨ ਨਾਲ ਦੇਖੋ, ਜੋ ਵੀ ਕੁਦਰਤ ਦੇ ਨਾਲ ਇੱਕਮਿਕ ਹੋ ਕੇ ਰਹਿੰਦਾ ਤੇ ਉਹ ਕੁਦਰਤੀ ਗੱਲ ਹੈਗੀ ਹੈ ਵੀ ਉਹ ਉਹਦਾ ਹਿੱਸਾ ਬਣ ਜਾਂਦਾ। ਜਦੋਂ ਅਸੀਂ ਕੁਦਰਤ ਦਾ ਹਿੱਸਾ ਬਣ ਜਾਂਦੇ ਹਾਂ ਨਾ, ਤਾਂ ਅਸੀਂ ਬਿਲਕੁਲ ਆਨੰਦ ਮਾਣਦੇ ਹਾਂ। ਤੇ ਇਸ ਆਨੰਦ ਦੇ ਵਿੱਚੋਂ ਨਿਕਲਦਾ ਕੀ ਹੈ ਕਿ ਸਾਨੂੰ relaxation to the body and mind, ਜਿਹਦੇ ਲਈ ਅਸੀਂ ਭਟਕਦੇ ਹਾਂ ਵੀ ਸਾਨੂੰ ਆਨੰਦ ਮਿਲੇ, ਰਿਲੈਕਸੇਸ਼ਨ ਮਿਲੇ, ਉਹ ਸਾਨੂੰ ਇਸੇ ਤੋਂ ਮਿਲ ਸਕਦਾ ਹੈ। ਅਸੀਂ ਉਲਟਾ ਕੀ ਕਰਦੇ ਹਾਂ? ਕਮਰੇ 'ਚ ਦੜੇ ਬੈਠੇ ਰਹਿੰਦੇ ਹਾਂ, ਇੱਕ ਦੂਜੇ ਨਾਲ ਬਹਿਸਾਂ ਕਰਦੇ ਰਹਿੰਦੇ ਹਾਂ। ਔਰ ਇਹਦਾ ਹੱਲ ਇਹੀ ਹੈਗਾ ਵੀ ਤੁਸੀਂ ਬਿਜ਼ੀ ਹੋ ਜਾਓ। ਜਿੰਨਾ ਤੁਸੀਂ ਬਿਜ਼ੀ ਹੋ ਜਾਓਗੇ ਨਾ, ਕੁਦਰਤ ਨੂੰ ਵੇਖਣ ਦੇ ਲਈ ਬਿਜ਼ੀ ਹੋ ਜਾਓਗੇ ਤੇ ਹੋਰ ਗੱਲ ਦੇ ਲਈ ਬਿਜ਼ੀ ਹੋ ਜਾਓਗੇ। ਛੋਟੀ ਛੋਟੀਆਂ ਗੱਲਾਂ ਦਾ ਆਨੰਦ ਮਾਣੋ। ਪੰਛੀ ਅੰਡੇ ਦਿੰਦੇ ਨੇ, ਉਹਨਾਂ ਨੂੰ ਵੇਖ ਕੇ ਉਹਨਾਂ ਦਾ ਆਨੰਦ ਮਾਣੋ। ਪੰਛੀਆਂ ਦੀਆਂ ਉਡਾਰੀਆਂ ਨੇ, ਉਹਨਾਂ ਦਾ ਆਨੰਦ ਮਾਣੋ। ਚਹਿਚਹਾਟ ਕਰਦੇ ਨੇ, ਉਹਨਾਂ ਦਾ ਆਨੰਦ ਮਾਣੋ। ਫਲ ਲੱਗਦੇ ਨੇ ਔਰ ਉਹਨਾਂ ਨੂੰ ਲਗਾਤਾਰ ਪੱਕਦੇ ਵੇਖੋ ਔਰ ਪੰਛੀਆਂ ਨੂੰ ਵੱਧਦੇ ਵੇਖੋ ਔਰ ਕੁਦਰਤ ਨੂੰ ਵਿਗਸਤੀ ਵੇਖੋ, ਹੈ ਨਾ? ਵਿਕਾਸ ਕਰਦੀ ਹੈ ਕੁਦਰਤ, ਆਨੰਦ ਮਾਣਦੀ ਹੈ। ਕੁਦਰਤ ਉਸ ਵਿਅਕਤੀ ਨੂੰ ਹੀ ਖੁਸ਼ ਰੱਖਦੀ ਹੈ ਜੋ ਕੁਦਰਤ ਦੇ ਨੇੜੇ ਰਹਿੰਦਾ ਹੈ। ਸੋ ਇਸ ਲਈ ਜ਼ਰੂਰੀ ਹੈ ਦੋਸਤੋ, ਕੁਦਰਤ ਇੱਕ ਕਾਇਨਾਤ ਬਹੁਤ ਬਹੁਤ ਵੱਡਾ ਬ੍ਰਹਮੰਡ ਦਾ ਇੱਕ ਸਿਸਟਮ ਹੈਗਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਲੱਖ ਪਤਾਲਾ ਪਤਾਲ ਅਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਯਾਨੀ ਕਹਿਣ ਦਾ ਭਾਵ ਇਹ ਹੈ, ਲੱਖਾਂ ਆਕਾਸ਼ ਨੇ, ਲੱਖਾਂ ਪਤਾਲ ਨੇ। ਤਾਂ ਇਹਦਾ ਮਤਲਬ ਇਹ ਹੋਇਆ ਕਿ ਸਾਡੀ ਖੁਦ ਦੀ ਹੈਸੀਅਤ ਕੀ ਹੈ? ਅਸੀਂ ਖਾਮਖਾਹ ਹੀ ਤਣਾਅ 'ਚ ਆਈ ਜਾਂਦੇ ਹਾਂ, ਖਾਮਖਾਹ ਹੀ ਪਰੇਸ਼ਾਨ ਹੋਈ ਜਾਂਦੇ ਹਾਂ। ਅਸੀਂ ਹਰ ਗੱਲ ਨੂੰ ਇਸ਼ੂ ਬਣਾਇਆ ਹੋਇਆ। ਤੇ ਇਹ ਇਸ਼ੂ ਬਣਾਉਣ ਦੀ ਬਜਾਏ ਤੇ ਕਿਉਂ ਨਾ ਤੁਸੀਂ ਆਪਣਾ ਸਾਈਡ ਤੇ ਹੋ ਕੇ, ਇੱਕ ਪਾਸੇ ਹੋ ਕੇ, ਇਕੱਲਤਾ ਦੇ ਵਿੱਚ ਜੋ ਆਨੰਦ ਹੈ ਨਾ, ਤੇ ਉਹ ਕਿਤੇ ਵੀ ਨਹੀਂ ਹੈਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਇਹ ਕੁਦਰਤ ਦੇ ਰੰਗਾਂ ਨੂੰ ਮਾਣੋਗੇ, ਪੰਛੀਆਂ ਦੀਆਂ ਆਵਾਜ਼ਾਂ ਦੀਆਂ ਚਹਿਚਹਾਟਾਂ ਨੂੰ ਮਾਣੋਗੇ, ਪਾਣੀ ਦੇ ਆਨੰਦ ਨੂੰ ਮਾਣੋਗੇ, ਕੁਦਰਤ ਦੇ ਨਿੱਘ ਨੂੰ ਮਾਣੋਗੇ ਔਰ ਆਕਾਸ਼ ਨੂੰ ਮਾਣੋਗੇ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਬਾਹਰ ਸੌਂਦੇ ਸੀ ਰਾਤਾਂ ਨੂੰ, ਤਾਰੇ ਗਿਣਦੇ ਸੀਗੇ। ਉਹ ਤਾਰੇ ਗਿਣਨ ਦਾ ਆਨੰਦ ਨਾ, ਬਸ ਉਹ ਅਸੀਂ ਬਿਆਨ ਨਹੀਂ ਕਰ ਸਕਦੇ, ਉਹ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਹੁਣ ਤਾਰੇ ਗਿਣਨ ਵਾਲੀਆਂ ਗੱਲਾਂ ਗਈਆਂ ਤੇ ਇਹਦਾ ਮਤਲਬ ਇਹ ਵੀ ਹੋ ਗਿਆ ਕਿ ਅਸੀਂ ਤਣਾਅ 'ਚ ਵੀ ਉਹ ਨਹੀਂ ਆ ਗਏ।
ਸੋ ਉਹ ਤਾਰਿਆਂ ਦੀ ਛਾਂ ਹੇਠ ਸੌਣਾ ਤੇ ਕੁਝ ਹੋਰ ਹੀ ਆਨੰਦ ਸੀਗਾ। ਤੇ ਜੇ ਤੁਹਾਨੂੰ ਸਾਡੀ ਗੱਲ, ਸਾਡੀ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕੁਦਰਤ ਨੂੰ ਪਿਆਰ ਕਰਨ ਵਾਲੇ ਪਿਆਰਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਸਹਿਯੋਗ ਦਿੱਤਾ। ਮੈਂ ਪੰਜ ਸੌ ਸਬਸਕ੍ਰਾਈਬਰ ਪਾਰ ਕਰ ਗਿਆ ਤੇ ਹੁਣ ਵੱਧ ਤੋਂ ਵੱਧ ਤੁਸੀਂ ਹੋਰ ਵੀ ਸ਼ੇਅਰ ਕਰੋ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। PUNJAB MEDIA T V thirteen.